ਨੂਰੀ ਕਿਰਨਾਂ ਨੂੰ ਪੜ੍ਹ ਕੇ ਸਮਝ ਆਈ ਜਾਂਦੀ ਹੈ। ਅਸੀਂ ਨਗਰ ਕੀਰਤਨ ਤੇ ਆਏ ਨਾਗਰੇ ਫਰਵਰੀ ਵਿੱਚ, ਸਾਰਿਆਂ ਨੂੰ ਮਿਲ ਕੇ ਗੱਡੀ ਦੇ ਵਿੱਚ ਬਹਿ ਗਏ ਸਾਰੇ। ਨਾਗਰੇ ਪਿੰਡ ਦੇ ਵਿੱਚੋਂ ਹੀ ਕੋਈ ਸੱਜਣ ਆਇਆ, ਉਹ ਕਹਿੰਦੇ, "ਬਾਬਾ ਜੀ, ਗੱਡੀ ਰੋਕ ਲਓ।" ਸ਼ੀਸ਼ਾ ਲਾਹਿਆ, ਕੱਪੜੇ ਵਿੱਚ ਲਪੇਟ ਕੇ ਕਹਿੰਦੇ, "ਆਹ ਲਓ।" ਮੈਂ ਕਿਹਾ, "ਜੀ ਕੀ ਹੈ?" ਕਹਿੰਦੇ, "ਰਾਜਾ ਸਾਹਿਬ ਦੀਆਂ ਗੱਲਾਂ ਆਪਾਂ ਕਰਦੇ ਸੀ ਨਾ, ਮੈਂ ਘਰੋਂ ਗ੍ਰੰਥ ਲਿਆ ਕੇ ਨੂਰੀ ਕਿਰਨਾਂ ਤੁਹਾਨੂੰ ਦਿੱਤਾ ਹੈ, ਤੁਸੀਂ ਪੜ੍ਹ ਲਿਓ, ਕਦੇ ਕੰਮ ਆ ਜਾਊਗਾ।" ਆਖੋ ਸਤਨਾਮ।
ਸ੍ਰੀ ਵਾਹਿਗੁਰੂ ਜੀ।
ਮੈਂ ਪਤਾ ਕੀ ਸੋਚਿਆ ਕਿ ਆਪਾਂ ਕੀਰਤਨ ਕਰਕੇ ਚੱਲੇ ਆਂ, ਆਪਣੇ ਕੀ ਕੰਮ ਆਉਣਾ ਹੈ? ਸੱਚੀ ਗੱਲ, ਮੈਂ ਥੋੜ੍ਹਾ ਬਹੁਤਾ ਪੜ੍ਹਿਆ। ਸੈਕਟਰੀ ਸਾਹਿਬ ਬਿੱਟੂ ਜੀ, ਇਹਨਾਂ ਦਾ ਇੱਕ ਦਿਨ ਫੋਨ ਗਿਆ ਮਹੀਨਾ ਕੁ ਪਹਿਲਾਂ, ਕਹਿੰਦੇ, "ਜੀ ਤੁਹਾਡਾ ਟਾਈਮ ਰੱਖਤਾ ਰਾਜਾ ਸਾਹਿਬ ਦੇ।" ਮੈਂ ਉਦਾਂ ਹੀ ਉਸ ਨੂਰੀ ਕਿਰਨਾਂ ਨੂੰ ਪੜ੍ਹਨ ਬਹਿ ਗਿਆ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਪਤਾ ਹੀ ਨਹੀਂ ਮਹਾਰਾਜ ਕਿਵੇਂ, ਕਿਸ ਕਿਸ ਦੇ ਬਹਾਨੇ ਬਖਸ਼ਿਸ਼ਾਂ ਕਰਦੇ ਆ। ਨੂਰੀ ਕਿਰਨਾਂ ਨੂੰ ਪੜ੍ਹ ਕੇ ਸਮਝ ਆਈ ਜਾਂਦੀ ਐ।
ਕਿਰਨਾਂ ਨੂੰ ਪੜ੍ਹ ਕੇ ਸਮਝ ਆਈ ਜਾਂਦੀ ਐ।
ਜਾਣ ਲਈ ਮਜ਼ਾਰੇ ਰੂਹ ਦੁਹਾਈ ਪਾਈ ਜਾਂਦੀ ਐ।
ਜਾਣ ਲਈ ਮਜ਼ਾਰੇ ਨੂੰ ਦੁਹਾਈ ਪਾਈ ਜਾਂਦੀ ਐ।
ਨੂਰੀ ਕਿਰਨਾਂ ਨੂੰ ਪੜ੍ਹ ਕੇ ਸਮਝ ਆਈ ਜਾਂਦੀ ਐ। ਜਾਣ ਲਈ ਮਜ਼ਾਰੇ ਰੂਹ ਦੁਹਾਈ ਪਾਈ ਜਾਂਦੀ ਐ। ਤਾਂਘਾਂ ਹਰਜਿੰਦਰ ਓਏ ਬਣ ਵਾਲੇ ਨੂੰ। ਹਰਜਿੰਦਰ ਸੰਧੂ, ਜਿਨ੍ਹਾਂ ਨੇ ਮੈਨੂੰ ਬਹੁਤ ਸਾਰੀਆਂ ਗੱਲਾਂ ਦੱਸੀਆਂ ਸੀ, ਰਲ ਕੇ ਇਸ ਗੀਤ ਨੂੰ ਬਣਾਇਆ। ਸਟੇਜ ਤੇ ਚੜ੍ਹਨ ਤੋਂ ਪਹਿਲਾਂ ਮੈਨੂੰ ਸੁਨੇਹਾ ਮਿਲਿਆ, ਕਹਿੰਦੇ ਹਰਜਿੰਦਰ ਸੰਧੂ ਲੰਡਨ ਦੇ ਵਿੱਚ ਦੇਖ ਰਹੇ ਆ, ਹੋਰ ਵੀ ਬਹੁਤ ਸਾਰੀਆਂ ਸੰਗਤਾਂ ਦੇਖ ਰਹੀਆਂ ਐ। ਕਹਿੰਦੇ ਤੁਸੀਂ ਮਾਲਵੇ ਇਲਾਕੇ ਵਿੱਚ ਪਹਿਲੀ ਵਾਰੀ ਰਾਜਾ ਸਾਹਿਬ ਜੀ ਦੇ ਚਰਨਾਂ ਵਿੱਚ ਇਸ ਸਟੇਜ ਤੇ ਚੜ੍ਹਦੇ ਹੋ, 5100 ਰੁਪਏ ਤੁਹਾਡੇ ਵਾਸਤੇ ਉੱਥੇ ਬੈਠਿਆਂ ਨੇ ਭੇਜਿਆ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਆਪ ਸੰਗਤਾਂ ਦਾ ਦੇਣਾ ਨਹੀਂ ਦੇ ਸਕਦੇ। ਕਹਿੰਦੇ ਬੰਦਾ ਡਿੱਗਣ ਲੱਗਿਆਂ ਟਾਈਮ ਲਾ ਦਿੰਦਾ ਹੈ, ਉਹ ਝੋਲੀ ਭਰਨ ਲੱਗਿਆਂ ਟਾਈਮ ਨਹੀਂ ਲਾਉਂਦਾ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਨੂਰੀ ਕਿਰਨਾਂ ਨੂੰ ਪੜ੍ਹ ਕੇ ਸਮਝ ਆਈ ਜਾਂਦੀ ਐ।
ਕਿਰਨਾਂ ਨੂੰ ਪੜ੍ਹ ਕੇ ਸਮਝ ਆਈ ਜਾਂਦੀ ਐ।
ਜਾਣ ਲਈ ਮਜ਼ਾਰੇ ਰੂਹ ਦੁਹਾਈ ਪਾਈ ਜਾਂਦੀ ਐ।
ਜਾਣ ਲਈ ਮਜ਼ਾਰੇ ਨੂੰ ਦੁਹਾਈ ਪਾਈ ਜਾਂਦੀ ਐ।
ਤਾਂਘਾਂ ਹਰਜਿੰਦਰ ਓਏ ਬਣ ਵਾਲੇ ਨੂੰ, ਤਾਂਘਾਂ ਹਰਜਿੰਦਰ ਓਏ ਬਣ ਵਾਲੇ ਨੂੰ, ਹਰ ਵੇਲੇ ਘੂਰਦੀਆਂ। ਰਾਜਾ ਸਾਹਿਬ ਦੇ ਦੀਦਾਰਿਆਂ ਨੂੰ ਮਨ ਲੋਚਦਾ, ਵਾਟਾਂ ਭਾਵੇਂ ਦੂਰ ਦੀਆਂ।
ਰਾਜਾ ਸਾਹਿਬ ਦੇ ਦੀਦਾਰਿਆਂ ਨੂੰ ਮਨ ਲੋਚਦਾ, ਵਾਟਾਂ ਭਾਵੇਂ ਦੂਰ ਦੀਆਂ।